ਗੁਰਸਿੱਖਾਂ ਨੇ ਸਿੱਖੀ ਦੀ ਵਿਆਖਿਆ, ਜਿਹੜੀ ਸਿੱਖੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਸੀ ਨਾ ਜੀ, ਜਿਹੜੀ ਸਿੱਖੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਰੂਪ ਵਿੱਚ ਹੈ, ਉਸ ਸਿੱਖੀ ਨੂੰ ਆਪਣੇ ਅੰਦਰ ਧਾਰਨ ਕੀਤਾ, ਫਿਰ ਉਸ ਸਿੱਖੀ ਦੀ ਵਿਆਖਿਆ ਆਪਣੇ ਜੀਵਨ ਨਾਲ ਕੀਤੀ। ਹਰਿੰਦਰ ਸਿੰਘ ਮਹਿਬੂਬ ਹੁਣਾਂ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ ਹੈ। ਕਹਿੰਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਪਾਤਸ਼ਾਹ ਇੱਦਾਂ ਰਸਤੇ 'ਚ ਬੈਠੇ ਨੇ, ਰਸਤੇ 'ਚ, ਤੇ ਕਿਸੇ ਦਾ ਸਰੀਰ ਉਹਨਾਂ ਦੀ ਝੋਲੀ ਦੇ ਵਿੱਚ ਹੈ, ਤੇ ਉਹ ਜਿਹਦਾ ਸਰੀਰ ਹੈ ਉਹਦੇ ਵੱਲ ਬੜੀ ਪਿਆਰ ਦੀ ਨਿਗਾਹ ਨਾਲ ਵੇਖੀ ਜਾ ਰਹੇ ਨੇ, ਜਿਵੇਂ ਆਪਾਂ ਨਿਹਾਰਦੇ ਹਾਂ ਨਾ ਕਿਸੇ ਨੂੰ, ਨਿਹਾਰੀ ਜਾ ਰਹੇ ਨੇ। ਆਲੇ ਦੁਆਲੇ ਸਿੱਖ ਸੰਗਤ ਸਾਰੇ ਖੜ੍ਹੇ ਨੇ। ਉੱਥੇ ਇੱਕ ਖੜ੍ਹਾ ਹਕੀਮ ਅੱਬੂ ਤੁਰਾਬ। ਅੱਬੂ ਤੁਰਾਬ ਪੁੱਛਦਾ ਹੈ, ਇਹ ਕੌਣ ਹੈ ਜਿਹੜਾ ਕਲਗੀਧਰ ਦੀ ਗੋਦ 'ਚ ਲੇਟਿਆ ਹੈ, ਇੰਨੇ ਪਿਆਰ ਨਾਲ ਜਿਹਦੇ ਵੱਲ ਵੇਖੀ ਜਾ ਰਹੇ ਨੇ, ਕੌਣ ਹੈ? ਕਿਸੇ ਨੇ ਦੱਸਿਆ, ਇਹ ਗੁਰੂ ਪਾਤਸ਼ਾਹ ਦਾ ਬੜਾ ਪਿਆਰਾ ਸਿੱਖ ਹੈ। ਕਹਿੰਦੇ, ਇਹਨੇ ਇਹੋ ਜਿਹਾ ਕੀ ਕੀਤਾ ਹੈ ਕਿ ਇੰਨਾ ਪਿਆਰ ਜਤਾ ਰਹੇ ਨੇ ਗੁਰੂ ਗੋਬਿੰਦ ਸਿੰਘ ਇਹਦੇ ਨਾਲ? ਕਹਿੰਦੇ ਵੀ ਇਹ ਚੜ੍ਹਾਈ ਕਰ ਗਿਆ, ਜਿਹੜਾ ਝੋਲੀ ਦੇ ਵਿੱਚ ਹੈ ਉਹ ਜਿਉਂਦਾ ਨਹੀਂ ਹੈ, ਉਹਦਾ ਸਰੀਰ ਹੈ ਮਹਾਰਾਜ ਦੀ ਝੋਲੀ ਦੇ ਵਿੱਚ। ਸਤਿਗੁਰੂ ਉਹਦੇ ਚਿਹਰੇ ਵੱਲ ਹੀ ਵੇਖੀ ਜਾ ਰਹੇ ਨੇ, ਸਰੀਰ 'ਚ ਜਾਨ ਨਹੀਂ ਹੈ। ਕਹਿੰਦੇ ਵੀ ਐਸਾ ਇਹਨੇ ਕੀ ਕੀਤਾ, ਇਹਦਾ ਸਰੀਰ ਲੈ ਕੇ ਇੱਦਾਂ ਬੈਠੇ ਨੇ। ਤੇ ਉਸ ਸਿੱਖ ਨੇ ਹਕੀਮ ਅੱਬੂ ਤੁਰਾਬ ਨੂੰ ਦੱਸਿਆ, ਕਹਿੰਦਾ ਇਹਨੂੰ ਪਹਾੜੀ ਰਾਜੇ ਪਕੜ ਕੇ ਲੈ ਗਏ ਸੀ। ਫੇਰ ਕਹਿੰਦਾ ਪਹਾੜੀ ਰਾਜੇ ਇਹਨੂੰ ਕਹਿੰਦੇ ਸੀ, ਗੱਲਾਂ ਦੋ ਨੇ, ਜਿਹੜੀ ਮਰਜ਼ੀ ਕਰ ਲੈ, ਦੋਵਾਂ ਚੋਂ ਇੱਕ ਚੋਣ ਕਰ ਲੈ, ਤੇਰੀ ਮਰਜ਼ੀ ਹੈ, ਜਿਹੜੀ ਮਰਜ਼ੀ ਦੋਵਾਂ ਚੋਂ ਕਰ ਲੈ। ਕਿਹੜੀ? ਪਹਿਲੀ ਤੇ ਹੈ ਵੀ ਆਹ ਹੈ ਤੇਰੇ ਸਾਹਮਣੇ ਕਿਸੇ ਦੇਵਤੇ ਦੀ ਮੂਰਤੀ, ਇੱਕ ਤੇ ਇਹਨੂੰ ਮੱਥਾ ਟੇਕ ਦੇ, ਤੇ ਦੂਜਾ ਆਹ ਹੈ ਜ਼ਹਿਰ ਦਾ ਪਿਆਲਾ, ਜਾਂ ਫਿਰ ਇਹਨੂੰ ਪੀ ਲੈ। ਮਰਜ਼ੀ ਤੇਰੀ ਹੈ ਵੀ ਮੂਰਤੀ ਨੂੰ ਮੱਥਾ ਟੇਕਣਾ ਹੈ ਕਿ ਜਾਂ ਜ਼ਹਿਰ ਪੀਣਾ ਹੈ। ਕਹਿੰਦੇ ਇਹਨੇ ਜ਼ਹਿਰ ਦਾ ਪਿਆਲਾ ਪੀ ਲਿਆ, ਇਹਨੇ ਮੂਰਤੀ ਨੂੰ ਮੱਥਾ ਨਹੀਂ ਟੇਕਿਆ। ਕਿੱਦਾਂ ਦੇ ਹੋਣਗੇ? ਕਿਉਂ ਨਹੀਂ ਟੇਕਿਆ? ਉਹਦੇ ਇੱਥੇ ਨਾ ਆਹ ਸੁਰਤ ਦੇ ਵਿੱਚ ਗੁਰੂ ਨਾਨਕ ਬੈਠਾ ਸੀ। ਉਹ ਗੁਰੂ ਨਾਨਕ ਜਿਹੜਾ ਕਹਿੰਦਾ, ਭਾਈ ਜਿਹੜਾ ਰੱਬ ਹੈ ਨਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਉਹ ਸਥਾਪਿਤ ਨਹੀਂ ਕੀਤਾ ਜਾ ਸਕਦਾ ਇੱਕ ਥਾਂ ਤੇ। ਇਹ ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਿਹ ਦੇਹੁਰਾ ਨਾ ਮਸੀਤ। ਸਾਡਾ ਰੱਬ ਕਿਹੜਾ? ਜਿਹੜਾ ਨਾ ਮੰਦਰ 'ਚ ਰਹਿੰਦਾ, ਨਾ ਮਸਜਿਦ ਦੇ ਵਿੱਚ ਰਹਿੰਦਾ। ਸਾਡਾ ਰੱਬ ਕਿੱਥੇ ਰਹਿੰਦਾ? ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ।
ਸਾਡਾ ਰੱਬ ਤੇ ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਇਹਨੇ ਜ਼ਹਿਰ ਦਾ ਪਿਆਲਾ ਪੀ ਲਿਆ, ਕਿੱਡਾ ਸਿਦਕ ਹੋਏਗਾ ਉਹਦਾ। ਤੇ ਬੰਦਾ ਸੋਚਦਾ ਵੀ ਕੀ ਜਾਂਦਾ, ਚਲੋ ਇੱਕ ਵਾਰੀ ਟੇਕ ਲੈਂਦੇ ਹਾਂ, ਅੰਦਰੋਂ ਤੇ ਮੈਂ ਮੰਨਦਾ ਹੀ ਨਹੀਂ, ਅੰਦਰੋਂ ਨਹੀਂ ਮੰਨਦਾ। ਜਾਨ ਬਚਾਉਣ ਵਾਸਤੇ ਸਾਡੇ ਇਹ ਜ਼ੁਬਾਨ ਤੇ ਚੜ੍ਹਿਆ ਹੋਇਆ ਵਾਕ ਹੈ ਵੀ ਜਾਨ ਨਾਲੋਂ ਕੀ ਪਿਆਰਾ। ਉਹ ਕਹਿੰਦਾ ਮੈਨੂੰ ਜਾਨ ਨਾਲੋਂ ਗੁਰੂ ਨਾਨਕ ਪਿਆਰਾ, ਜਾਨ ਨਾਲੋਂ ਗੁਰੂ ਨਾਨਕ ਦੀ ਸਿੱਖੀ ਪਿਆਰੀ ਹੈ, ਜਾਨ ਨਾਲੋਂ ਗੁਰੂ ਨਾਨਕ ਦੀ ਵਿਚਾਰਧਾਰਾ ਪਿਆਰੀ ਹੈ।